ਲਓ ਵੀ ਮਿੱਤਰੋ, ਜਿਹੜੇ ਭਰਾ ਕਹਿੰਦੇ ਸਾਨੂੰ ਬਾਈ ਚੰਗੀ ਘੋੜੀ ਹੋਵੇ, ਪਲੀ ਹੋਈ ਤੇ ਕੰਨ ਕੰਡੀਸ਼ਨ ਦੀ ਚੰਗੀ ਹੋਵੇ, ਘਰੇ ਆ ਕੇ ਰਿਸ਼ਤੇਦਾਰ ਪੁੱਛਣ ਵੀ ਹਾਂ ਬਾਈ ਘੋੜੀ ਕਿਹੜੇ ਪਿੰਡੋਂ ਲਿਆਂਦੀ ਆ, ਤਾਂ ਮਿੱਤਰੋ ਅੱਜ ਉਹ ਘੋੜੀ ਲਿਆਤੀ ਜਿਹਦਾ ਰੇਟ ਵੀ ਜਾਇਜ਼ ਆ ਤੇ ਰਿਸ਼ਤੇਦਾਰ ਵੀ ਗੁਆਂਢੀ ਵੀ ਪੁੱਛੂ ਵੀ ਬਾਈ ਇਹੋ ਜਿਹੀ ਘੋੜੀ ਲੈਣੀ ਆ। ਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ ਮਿੱਤਰੋ। ਅੱਜ ਤਰੀਕ ਇੱਕ ਸਤੰਬਰ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ ਤੇ ਅੱਜ ਤੁਹਾਡੇ ਲਈ ਚੰਗੀ ਪਲੀ ਹੋਈ ਮਾਰਵਾੜੀ ਘੋੜੀ ਲਿਆਤੀ। ਮਾਰਕਾ ਮੂਰਕਾ ਵੀ ਬਹੁਤ ਚੰਗਾ ਤੇ ਘੋੜੀ ਦੇਖਣ ਨੂੰ ਵੀ ਸੋਹਣੀ ਲੱਗਦੀ ਹੈ, ਕੰਨ ਕੰਡੀਸ਼ਨ ਦੀ ਵੀ ਚੰਗੀ ਆ, ਰੰਗ ਰੁੰਗ ਵੀ ਸੋਹਣਾ। ਦੋਸਤੋ ਮਾਰਵਾੜੀ ਘੋੜੀ ਆ, ਕਾਲਾ ਰੰਗ ਆ, ਮੱਥੇ ਫੁੱਲ ਆ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਸੁਣ ਲਿਓ, ਤੁਹਾਨੂੰ ਵੀਡੀਓ ਦੇ ਵਿੱਚ ਹੀ ਸਾਰੀ ਪ੍ਰੋਪਰ ਡਿਟੇਲ ਮਿਲ ਜਾਣੀ ਹੈ। ਦੋ ਕੁ ਮਿੰਟਾਂ ਦੀ ਵੀਡੀਓ ਜ਼ਿਆਦਾ ਲੰਮੀ ਨਹੀਂ, ਬਸ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਸ਼ੇਅਰ ਕਰ ਦਿਓ। ਸਾਊ ਠੰਡੀ ਆ, ਘਰੇ ਰੱਖਣ ਵਾਲੀ ਆ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਅੱਜ ਦੋਸਤੋ ਆਪਾਂ ਇਹਦੀ ਸਾਰੀ ਡਿਟੇਲ ਦੇ ਦਿੰਦੇ ਹਾਂ। ਪੰਜ ਸਾਲ ਤਕਰੀਬਨ ਇਹਦੀ ਉਮਰ ਆ ਘੋੜੀ ਦੀ ਤੇ ਮੱਥੇ ਫੁੱਲ ਆ, ਕਾਲਾ ਰੰਗ ਆ, ਅੰਦਰ ਦੀ ਸਾਫ਼ ਆ, ਖਾਲੀ ਆ, ਚੈੱਕ ਪਾਸ ਆ, ਕੰਨ ਕੰਡੀਸ਼ਨ ਪੂਰਾ ਚੰਗਾ, ਸਵਾਰੀ ਸੂਰੀ ਦੀ ਪਾਸ ਆ, ਚਾਹੇ ਬੱਚਾ ਬਹਿ ਜੇ ਉਹਨੂੰ ਵੀ ਬਹਾ ਲੈਂਦੀ ਹੈ। ਮੇਨ ਗੱਲ ਸਾਊ ਠੰਡੀ ਆ, ਕਿਉਂਕਿ ਜਿਹੜਾ ਨਵਾਂ ਭਰਾ ਹੁੰਦਾ ਉਹਦੀ ਇਹ ਤਮੰਨਾ ਹੁੰਦੀ ਹੈ ਯਾਰ ਘੋੜੀ ਲਈਏ ਪਰ ਆਪਣੇ ਬੱਚੇ ਲਈ ਸਾਊ ਠੰਡੀ ਹੋਵੇ, ਕਿਉਂਕਿ ਜ਼ਿਆਦਾਤਰ ਉਹ ਉਹਨਾਂ ਦਾ ਸਵਾਲ ਹੁੰਦਾ ਬਾਈ ਬੱਚੇ ਨੂੰ ਬਿਠਾ ਲੈਂਦੀ ਹੈ। ਤਾਂ ਮਿੱਤਰੋ ਚਾਹੇ ਬੱਚਾ ਬਿਨਾਂ ਲਗਾਮ ਤੋਂ ਬਹਿ ਜੇ, ਇੰਨੀ ਜ਼ਿਆਦਾ ਸਾਊ ਠੰਡੀ ਆ। ਤੇ ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਕਾਲਾ ਰੰਗ ਆ, ਘਰੇ ਖੜੀ ਵੀ ਸੋਹਣੀ ਲੱਗੂ। ਐਂ ਨਹੀਂ ਨਾ ਵੀ ਤੁਹਾਨੂੰ ਰੇਟ ਇੱਕ ਤਾਂ ਹੁੰਦਾ ਜਿਹੜੇ ਭਰਾ ਕਹਿੰਦੇ ਆ ਬਾਈ ਲਿੱਸੀ ਜਿਹੀ ਮਿਲ ਜੇ ਆਪਾਂ ਪੈਸੇ ਥੋੜ੍ਹੇ ਲਾਉਣੇ ਆ, ਤਿਆਰ ਕਰ ਲੈ ਮਿੱਤਰੋ, ਪੈਸੇ ਉਨੇ ਕੁ ਹੀ ਲਾ ਲਿਓ ਪਰ ਪਲੀ ਹੋਈ ਘੋੜੀ ਦੇ ਦਾਂਗੇ ਤੁਹਾਨੂੰ, ਮੱਥੇ ਫੁੱਲ ਦੀ, ਚੰਗੇ ਬਾਡੀ ਬਣਤਰ, ਚੰਗੀਆਂ ਕੰਡੀਸ਼ਨਾਂ ਦੀ। ਬਾਕੀ ਆ ਕੇ ਹੁਣ ਤੁਸੀਂ ਆਪਦੀ ਤਸੱਲੀ ਕਰ ਲਿਓ, ਦੇਖ ਲਿਓ। ਤੇ।